ਹਾਂਜੀ, ਸਤਿ ਸ੍ਰੀ ਅਕਾਲ ਜੀ ਆਪ ਸਾਰਿਆਂ ਨੂੰ। ਐਸਕੇ ਚੈਨਲ ਵਿੱਚ ਆਪ ਸਾਰਿਆਂ ਦਾ ਹੀ ਸਵਾਗਤ ਹੈ ਜੀ। ਚਲੋ ਜੀ, ਹੁਣ ਅਸੀਂ ਵੀਡੀਓ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਤਾਂ ਮੈਂ ਆਪ ਸਾਰਿਆਂ ਨੂੰ ਇਹ ਦੱਸਣਾ ਚਾਹਾਂਗੀ ਕਿ ਪਿਛਲੇ ਕਈ ਦਿਨਾਂ ਤੋਂ, ਵੀਹ ਬਾਈ ਦਿਨਾਂ ਤੋਂ ਮੈਂ ਵੀਡੀਓ ਨਹੀਂ ਸ਼ੂਟ ਕਰ ਰਹੀ ਕਿਉਂਕਿ ਮੇਰੇ ਕੋਲ ਟਾਈਮ ਨਹੀਂ ਸੀ। ਧੰਨ ਧੰਨ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਦੇ ਚੱਲ ਰਹੇ ਸ਼ਹੀਦੀ ਪੁਰਬ ਨੂੰ ਸਮਰਪਿਤ ਜਿਹੜੇ ਸੁਖਮਨੀ ਸਾਹਿਬ ਜੀ ਦੇ ਪਾਠ ਲੜੀਵਾਰ ਹੋ ਰਹੇ ਸਨ ਗੁਰਦੁਆਰਾ ਸਾਹਿਬ ਵਿੱਚ, ਮਹਾਰਾਣੀ ਚਾਂਦ ਕੌਰਾਂ ਜੰਮੂ ਵਿਖੇ, ਉੱਥੇ ਰੋਜ਼ਾਨਾ ਜਾਣਾ ਪੈਂਦਾ ਹੈ ਤੇ ਰੋਜ਼ ਹੀ ਜਾ ਕੇ ਹਾਜ਼ਰੀ ਭਰਨੀ ਪੈਂਦੀ ਹੈ ਸੁਖਮਨੀ ਸਾਹਿਬ ਜੀ ਦੇ ਪਾਠ ਵਿੱਚ। ਉਹਦੇ ਬਾਅਦ ਘਰ ਆ ਕੇ ਮੈਨੂੰ ਟਾਈਮ ਹੀ ਨਹੀਂ ਲੱਗਿਆ ਕਿ ਵੀਡੀਓ ਸ਼ੁਰੂ ਕਰਾਂ ਤੇ ਵੀਡੀਓ ਪਾਵਾਂ। ਮੈਨੂੰ ਕਾਫੀ ਸੋਚ ਵਿਚਾਰ ਤੋਂ ਬਾਅਦ ਇਹ ਆਇਆ ਕਿ ਚਲੋ ਅੱਜ ਮੈਂ ਬਣਾਉਂਦੀ ਹਾਂ, ਕਿਉਂਕਿ ਅੱਜ ਲਾਸਟ ਦਿਨ ਹੈ ਤੇ ਕੱਲ੍ਹ ਉਹਨਾਂ ਨੇ ਐਤਵਾਰ ਨੂੰ ਸਾਰਿਆਂ ਨੇ ਹੀ ਮਿਲ ਕੇ ਉੱਥੇ ਭੋਗ ਪਾ ਦੇਣਾ। ਸੁਖਮਨੀ ਸਾਹਿਬ ਜੀ ਦੇ ਪਾਠ ਦੀ ਲੜੀ ਜਿਹੜੀ ਚੱਲ ਰਹੀ ਸੀ ਉਹਦੀ ਸਮਾਪਤੀ ਹੋ ਜਾਣੀ ਹੈ। ਆਪ ਸਾਰਿਆਂ ਨੂੰ ਪਤਾ ਹੀ ਹੈ ਕਿ ਕੱਲ੍ਹ ਸ਼ਹੀਦੀ ਪੁਰਬ ਸੀ ਧੰਨ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਦਾ। ਸਭ ਤੋਂ ਪਹਿਲਾਂ ਤਾਂ ਧੰਨ ਧੰਨ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਦੇ ਅੱਗੇ ਇਹੋ ਹੀ ਬੇਨਤੀ ਹੈ, ਸੱਚੇ ਪਾਤਸ਼ਾਹ ਸਾਨੂੰ ਆਪ ਆਪਣੇ ਪਾਏ ਹੋਏ ਪੂਰਨਿਆਂ ਤੇ ਚੱਲਣ ਦੀ ਸਮੱਤ ਬਖਸ਼ਣ, ਸਾਡੇ ਬੱਚਿਆਂ ਨੂੰ ਵੀ ਸੱਚੇ ਪਾਤਸ਼ਾਹ ਚੰਗੀ ਹੀ ਸਮੱਤ ਬਖਸ਼ਣ। ਆਪ ਸਾਰਿਆਂ ਦੇ ਵੀ ਬੱਚਿਆਂ ਦੇ ਸਿਰ ਤੇ ਪਰਮਾਤਮਾ ਮਿਹਰ ਭਰਿਆ ਹੱਥ ਰੱਖਣ। ਦੇਖੋ ਜੀ, ਜਿਨ੍ਹਾਂ ਨੇ ਧੰਨ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਨੂੰ ਸ਼ਹੀਦ ਕੀਤਾ, ਤੱਤੀ ਤਵੀ ਤੇ ਬਿਠਾਇਆ, ਅੱਜ ਗੁਰੂ ਅਰਜਨ ਦੇਵ ਸਾਹਿਬ ਜੀ ਦਾ ਨਾਮ ਜਿਹੜਾ ਹੈ ਜੁਗਾ ਜੁਗੰਤਰ ਤੱਕ ਧੰਨ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਦਾ ਜਿਹੜਾ ਹੈ ਗੁਣਗਾਨ ਉਹ ਗਾਇਆ ਜਾਂਦਾ ਹੈ ਤੇ ਗਾਇਆ ਜਾਏਗਾ। ਲੇਕਿਨ ਜਿਨ੍ਹਾਂ ਨੇ ਜ਼ੁਲਮ ਕੀਤਾ ਸੀ, ਜਿਨ੍ਹਾਂ ਨੇ ਤਸੀਹੇ ਦੇ ਕੇ ਤੱਤੀ ਤਵੀ ਤੇ ਬਿਠਾਇਆ ਸੀ, ਉਹਨਾਂ ਨੂੰ ਦੇਖ ਲਓ ਤੁਸੀਂ, ਅੱਜ ਉਹਨਾਂ ਦੀਆਂ ਕਬਰਾਂ ਦੇ ਉੱਤੇ ਦੀਵੇ ਵੀ ਨਹੀਂ ਜਗ ਰਹੇ। ਗੁਰਦੁਆਰਾ ਸਾਹਿਬ ਵਿੱਚ ਲੱਖਾਂ ਦੇ ਵੇਖੋ ਰੁਮਾਲੇ ਚੰਦੋਆ ਸਾਹਿਬ ਤੇ ਚੋਰ ਸਾਹਿਬ ਆ ਰਹੇ ਹਨ, ਸੰਗਤਾਂ ਸ਼ਰਧਾ ਭਾਵਨਾ ਨਾਲ ਚੜ੍ਹਾ ਰਹੀਆਂ ਹਨ, ਛਬੀਲਾਂ ਲੱਗ ਰਹੀਆਂ ਹਨ। ਲੇਕਿਨ ਜਿਨ੍ਹਾਂ ਨੇ ਤਸੀਹੇ ਦਿੱਤੇ ਸੀ, ਜਿਨ੍ਹਾਂ ਨੇ ਸਤਾਇਆ ਸੀ ਧੰਨ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਨੂੰ, ਉਹਨਾਂ ਨੂੰ ਤੁਸੀਂ ਦੇਖੋ ਅੱਜ ਉਹਨਾਂ ਦੀਆਂ ਕਬਰਾਂ ਉੱਤੇ ਦੀਵੇ ਵੀ ਨਹੀਂ ਜਗਦੇ। ਇਸੇ ਕਰਕੇ ਧੰਨ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਦਾ ਇੱਕ ਫੁਰਮਾਨ ਹੈ, ਪਰ ਕਾ ਬੁਰਾ ਨਾ ਰਾਖੋ ਚੀਤ, ਤੁਮ ਕੋ ਦੁੱਖ ਨਹੀਂ ਭਾਈ ਮੀਤ।
ਜਦੋਂ ਸਕੇ ਭਰਾ ਨੇ, ਵੱਡੇ ਭਰਾ ਨੇ, ਪ੍ਰਿਥੀਏ ਨੇ ਸਤਾਉਣਾ ਸ਼ੁਰੂ ਕੀਤਾ, ਸੁਲਹੀ ਖਾਨ ਦੇ ਨਾਲ ਰਲ ਕੇ ਇੱਕ ਐਸੀ ਸਾਜ਼ਿਸ਼ ਕੀਤੀ ਕਿ ਧੰਨ ਗੁਰੂ ਅਰਜਨ ਦੇਵ ਸਾਹਿਬ ਜੀ ਨੂੰ ਮਾਰਨ ਮਾਰ ਦਿੱਤਾ ਜਾਵੇ। ਲੇਕਿਨ ਸੁਲਹੀ ਖਾਨ ਆਪ ਹੀ ਮਰ ਗਿਆ, ਇੱਟਾਂ ਦੇ ਭੱਠੇ ਵਿੱਚ ਡਿੱਗ ਕੇ ਘੋੜੇ ਸਮੇਤ ਹੀ। ਉਦੋਂ ਵੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਨੇ ਸ਼ਬਦ ਉਚਾਰਨ ਕੀਤਾ ਸੀ, ਸੁਲਹੀ ਤੇ ਨਾਰਾਇਣ ਰਾਖ, ਸੁਲਹੀ ਕਾ ਹਾਥ ਕਹੀਂ ਨਾ ਪਹੁੰਚੇ, ਸੁਲਹੀ ਹੋਵੇ ਮੂਆ ਨਾ ਪਾਕ। ਵੱਡੇ ਭਰਾ ਨੇ ਛੋਟੇ ਭਰਾ ਦੇ ਉੱਤੇ ਤਸੀਹੇ ਕੀਤੇ, ਲੇਕਿਨ ਕਹਿੰਦੇ ਹਨ ਕਿ ਕਈ ਵਾਰ ਪ੍ਰਾਪਰਟੀਆਂ ਨੂੰ ਲੈ ਕੇ, ਜਾਇਦਾਦਾਂ ਨੂੰ ਲੈ ਕੇ ਤੇ ਗੱਦੀ ਨੂੰ ਲੈ ਕੇ ਹੁੰਦਾ ਹੈ, ਗੁਰੂਆਂ ਦੇ ਸਮੇਂ ਤੋਂ ਹੀ ਹੁੰਦਾ ਆਇਆ ਹੈ। ਸੱਚੇ ਪਾਤਸ਼ਾਹ ਦੇ ਜਦੋਂ ਧੰਨ ਧੰਨ ਗੁਰੂ ਹਰਗੋਬਿੰਦ ਸਿੰਘ ਸਾਹਿਬ ਜੀ ਨੇ ਪ੍ਰਕਾਸ਼ ਉਹਨਾਂ ਦਾ ਹੋਇਆ ਧੰਨ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਦੇ ਗ੍ਰਹਿ ਵਿਖੇ, ਉਦੋਂ ਵੀ ਪ੍ਰਿਥੀਏ ਨੇ ਆਪਣੇ ਭਤੀਜੇ ਨੂੰ ਮਾਰਨ ਦੀ ਕੋਸ਼ਿਸ਼ ਕੀਤੀ। ਕਦੇ ਦਹੀਂ ਵਿੱਚ ਕੁਛ ਦੇ ਦੇ, ਕਦੇ ਕਿਸੇ ਨੂੰ ਭੇਜ ਦੇ, ਕਦੇ ਕਿਸੇ ਪੰਡਤ ਨੂੰ ਭੇਜ ਦੇ, ਇੱਦਾਂ ਕਰ ਕਰਕੇ ਕਦੇ ਸੱਪ ਛੱਡ ਦੇ। ਧੰਨ ਗੁਰੂ ਹਰਗੋਬਿੰਦ ਸਿੰਘ ਸਾਹਿਬ ਬਾਲ ਅਵਸਥਾ ਵਿੱਚ ਸਨ, ਲੇਕਿਨ ਕਹਿੰਦੇ ਹਨ ਕਿ ਜਾਕੋ ਰਾਖੇ ਸਾਈਆਂ ਮਾਰ ਨਾ ਸਕੇ ਕੋਈ। ਜਿਹਨੂੰ ਪਰਮਾਤਮਾ ਨੇ ਹੱਥ ਦੇ ਕੇ ਰੱਖਣਾ ਹੈ ਨਾ, ਉਹਨੂੰ ਕੋਈ ਨਹੀਂ ਮਾਰ ਸਕਦਾ, ਭਾਵੇਂ ਜਿੰਨੀ ਮਰਜ਼ੀ ਕੋਈ ਸਾਜ਼ਿਸ਼ ਕਰ ਲਵੇ। ਇਸ ਕਰਕੇ ਮੈਂ ਇਹੋ ਹੀ ਕਹਿਣਾ ਚਾਹਾਂਗੀ ਕਿ ਕਦੀ ਵੀ ਕਿਸੇ ਦਾ ਆਪਣੀ ਤਰਫੋਂ ਆਪਣੇ ਮਨ ਦੇ ਅੰਦਰ ਕਦੀ ਇਹ ਨਾ ਸੋਚੋ ਕਿ ਮੈਂ ਇਹਨੂੰ ਸਤਾਉਣਾ ਹੈ ਤੇ ਇਹਦਾ ਬੁਰਾ ਕਰਨਾ ਹੈ। ਹਮੇਸ਼ਾ ਇਹ ਕਰੋ ਕਿ ਦੇਖੋ, ਜੇ ਅਸੀਂ ਆਪਣਾ ਭਲਾ ਮੰਗਦੇ ਹਾਂ ਨਾ, ਤੇ ਬੇਗਾਨੇ ਦਾ ਭਲਾ ਵੀ ਸਾਨੂੰ ਹੀ ਮੰਗਣਾ ਪਏਗਾ। ਬਾਣੀ ਵੀ ਕਹਿੰਦੀ ਹੈ, ਸੱਚੇ ਪਾਤਸ਼ਾਹ ਕਹਿੰਦੇ ਹਨ ਕਿ ਮੈਂ ਤੇ ਕਿਸੇ ਦਾ ਬੁਰਾ ਨਹੀਂ ਚਾਹੁੰਦਾ। ਸਤਿਗੁਰੂ ਸਭਨਾ ਦਾ ਭਲਾ ਮਨਾਇਂਦਾ, ਤਿਸ ਦਾ ਬੁਰਾ ਕਿਉ ਹੋਏ। ਜਦੋਂ ਵਾਹਿਗੁਰੂ ਸਭਨਾ ਦੇ ਉੱਪਰ ਇੱਕ ਦ੍ਰਿਸ਼ਟ ਕਰਕੇ ਦੇਖਦੇ ਤੇ ਭਾਵਨਾ ਹੈ, ਜਿੱਦਾਂ ਦੀ ਕੋਈ ਭਾਵਨਾ ਰੱਖਦਾ ਹੈ, ਉੱਦਾਂ ਦਾ ਹੀ ਉਹਨੂੰ ਫਲ ਮਿਲ ਜਾਂਦਾ ਹੈ। ਹਮੇਸ਼ਾ ਆਪਣੀ ਭਾਵਨਾ ਚੰਗੀ ਰੱਖੋ, ਸੱਚੀ ਰੱਖੋ। ਜਿੱਥੇ ਕਿਤੇ ਤੁਹਾਡੇ ਕੋਲੋਂ ਗਲਤੀ ਹੋ ਜਾਵੇ, ਅਸੀਂ ਵੀ ਇਨਸਾਨ ਹਾਂ, ਕਲਯੁਗੀ ਇਨਸਾਨ ਹਾਂ, ਸਾਡੇ ਕੋਲ ਵੀ ਗਲਤੀਆਂ ਹੁੰਦੀਆਂ ਹਨ। ਜਦੋਂ ਇਨਸਾਨ ਕੋਲੋਂ ਕੋਈ ਗਲਤੀ ਹੋ ਜਾਏ ਤੇ ਬਸ ਉਹ ਇੱਕ ਕੰਮ ਕਰ ਸਕਦਾ ਹੈ, ਪਰਮਾਤਮਾ ਦੇ ਅੱਗੇ ਖੜ੍ਹੇ ਹੋ ਕੇ, ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਖਲੋ ਕੇ ਖਿਮਾ ਯਾਚਨਾ ਕਰੇ, ਸੱਚੇ ਪਾਤਸ਼ਾਹ ਮੈਨੂੰ ਬਖਸ਼ ਲੈ, ਮੇਰੇ ਕੋਲ ਭੁੱਲਾਂ ਹੋ ਗਈਆਂ ਹਨ, ਪਿਛਲੇ ਔਗਣ ਬਖਸ਼ ਲੈ, ਪ੍ਰਭ ਅੱਗੇ ਮਾਰਗ ਪਾਵੇ। ਵਾਹਿਗੁਰੂ ਅੱਗੇ ਫਿਰ ਚੰਗਾ ਰਸਤਾ ਦੱਸਦੇ ਹਨ ਤੇ ਸੱਚਾ ਰਸਤਾ ਦੱਸਦੇ ਹਨ। ਸੱਚੇ ਰਸਤੇ ਤੇ ਚੱਲਣਾ ਬਹੁਤ ਔਖਾ ਹੈ। ਕਿਸੇ ਵਾਸਤੇ ਕਦੇ ਕਦੇ ਝੂਠ ਵੀ ਬੋਲਣਾ ਪੈਂਦਾ ਹੈ। ਕਿਸੇ ਦੇ ਭਲੇ ਵਾਸਤੇ ਬੋਲਿਆ ਹੋਇਆ ਝੂਠ ਕਦੇ ਬੁਰਾ ਨਹੀਂ ਹੁੰਦਾ। ਇਸ ਕਰਕੇ ਹਮੇਸ਼ਾ ਸਭ ਦਾ ਭਲਾ ਹੀ ਮੰਗੋ। ਸੋ ਸੁਖਮਨੀ ਸਾਹਿਬ ਜੀ ਦੇ ਪਾਠ ਦੇ ਕੱਲ੍ਹ ਸਮਾਪਤੀ ਹੋ ਜਾਣੀ ਹੈ ਗੁਰਦੁਆਰਾ ਸਾਹਿਬ ਵਿਖੇ।
ਫਿਰ ਕੋਸ਼ਿਸ਼ ਕਰਾਂਗੇ ਕਿ ਕੰਟੀਨਿਊ ਫਿਰ ਵੀਡੀਓ ਦੇਖਾਂਗੇ, ਪਾਵਾਂਗੇ। ਸੋ ਆਪ ਸਾਰਿਆਂ ਨੂੰ ਇਹੋ ਹੀ ਬੇਨਤੀ ਹੈ ਕਿ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ, ਲਾਈਕ, ਕਮੈਂਟ ਕਰੋ, ਨਾਲ ਹੀ ਸਬਸਕ੍ਰਾਈਬ ਕਰੋ। ਪਰਮਾਤਮਾ ਆਪ ਸਾਰਿਆਂ ਨੂੰ ਹੀ ਖੁਸ਼ੀਆਂ ਦੇ ਖੇੜੇ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।